ਸੂਬਾ ਪ੍ਰਧਾਨ ਭਾਰਤੀ ਕਿਸਾਨ ਕ੍ਰਾਂਤੀਕਾਰੀ। ਮੇਰੇ ਨਾਲ ਸਾਡੇ ਯੂਪੀ ਤੋਂ ਸੀਨੀਅਰ ਸਾਥੀ ਆ ਗੁਰਮਨੀਤ ਸਿੰਘ ਮੰਗਟ, ਇੱਧਰ ਮੇਰੇ ਬਲਵੰਤ ਸਿੰਘ ਜੀ ਬ੍ਰਹਿਮਕੇ, ਬੀਕੇਯੂ ਬ੍ਰਹਿਮਕੇ ਦੇ ਆਗੂ ਆ। ਸੋ ਅੱਜ ਅਸੀਂ ਬਹੁਤ ਗਮਗੀਨ ਮਾਹੌਲ ਦੇ ਵਿੱਚ ਹੀ ਇਹ ਪੀਸੀ ਕਰ ਰਹੇ ਆ। ਜਿਹੜਾ ਕੱਲ੍ਹ ਦਾ ਘਟਨਾਕ੍ਰਮ ਹੋਇਆ, ਤੁਸੀਂ ਸਾਰਿਆਂ ਨੇ ਦੇਖਿਆ। ਪਹਿਲਾਂ ਤਾਂ ਅੱਜ ਜਿਹੜੀਆਂ ਸਾਡੀਆਂ ਅੱਡੋ ਅੱਡੀ ਫੋਰਮਾਂ ਦੀਆਂ ਮੀਟਿੰਗਾਂ ਹੋਈਆਂ ਵਾ, ਉਹਦੇ ਵਿੱਚ ਅਸੀਂ ਜਿਹੜੇ ਕੱਲ੍ਹ ਸਾਡੇ ਸਾਥੀ ਸ਼ਹੀਦ ਹੋਇਆ ਵਾ, ਉਹਨੂੰ ਅਸੀਂ ਸ਼ਰਧਾਂਜਲੀ ਦਿੱਤੀ ਆ ਤੇ ਜਿਹੜੀ ਸਾਂਝੇ ਫੋਰਮ ਦੀ ਸਾਂਝੀ ਮੀਟਿੰਗ ਹੋਊਗੀ, ਉਹਦੇ ਵਿੱਚ ਵੀ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿਆਂਗੇ। ਅਗਲੀ ਗੱਲ, ਸਾਥੀਆਂ ਦਾ ਕੁਛ ਸੀਗਾ ਵੀ ਐਸਕੇਐਮ ਗੈਰ ਰਾਜਨੀਤਿਕ, ਵੀ ਉਹ ਇੱਥੇ ਕਿਉਂ ਨਹੀਂ। ਉਹ ਵਿੱਚ ਤੁਹਾਨੂੰ ਦੱਸਦੇ ਹਾਂ ਵੀ ਉਹ ਹੁਣੇ ਹੀ ਸਾਡਾ ਫੋਰਮ ਵੀ ਤੇ ਉਹ ਗੈਰ ਰਾਜਨੀਤਿਕ ਫੋਰਮ, ਕਿਸਾਨ ਮਜ਼ਦੂਰ ਮੋਰਚਾ ਵੀ ਤੇ ਐਸਕੇਐਮ ਗੈਰ ਰਾਜਨੀਤਿਕ, ਉਹ ਫੌਰੀ ਤੌਰ ਤੇ ਨਿਕਲ ਰਹੇ ਆ ਖਨੌਰੀ ਨੂੰ। ਉੱਥੇ ਵੀ ਅੱਜ ਉਹ ਪੀਸੀ ਕਰਨਗੇ ਇਕੱਠੇ ਹੋ ਕੇ ਵੀ, ਉਹ ਉਧਰ ਨਿਕਲ ਗਏ ਆ। ਸੋ ਤੁਹਾਡੇ ਅਸੀਂ ਇਹ ਧਿਆਨ ਚ ਲਿਆਉਣਾ ਚਾਹੁੰਦੇ ਆ ਵੀ ਅਸੀਂ ਅੱਜ ਫੈਸਲਾ ਕੀਤਾ ਵਾ ਕਿ ਅਗਲੇ ਆਉਣ ਵਾਲੇ ਦੋ ਦਿਨ, ਇੱਕ ਅੱਜ ਦਾ ਤੇ ਇੱਕ ਕੱਲ੍ਹ ਦਾ ਦਿਨ, ਅਸੀਂ ਇਹ ਲਾਉਣੇ ਆ ਆਪਦੇ ਜਿਹੜੇ ਸਾਡੇ ਬੰਦੇ ਜ਼ਖਮੀ ਹੋਏ ਆ ਵੱਡੀ ਗਿਣਤੀ ਵਿੱਚ। ਸਾਡੇ ਅਠੱਤਰ ਬੰਦੇ ਖਨੌਰੀ ਜ਼ਖਮੀ ਹੋਏ ਆ, ਗਿਆਰਾਂ ਸਾਡੇ ਬੰਦੇ ਇੱਥੇ ਜ਼ਖਮੀ ਹੋ ਗਏ ਆ। ਖਨੌਰੀ ਵਾਲੇ ਪਟਿਆਲੇ ਦਾਖਲ ਆ, ਇੱਥੋਂ ਵਾਲੇ ਆਪਣੇ ਰਾਜਪੁਰੇ ਦਾਖਲ ਆ। ਵੀ ਇਹ ਦੋ ਦਿਨ ਤੇ ਜਿਹੜਾ ਸਾਡਾ ਸ਼ਹੀਦ ਹੋਇਆ ਸਾਥੀ ਆ, ਅਸੀਂ ਇਹ ਦੋ ਦਿਨ ਉਹਨਾਂ ਦੀ ਸਾਂਭ ਸੰਭਾਲ ਕਰਨੀ ਆ, ਉਹਨਾਂ ਦੇ ਪਰਿਵਾਰਾਂ ਨੂੰ ਮਿਲਣਾ ਵਾ, ਸ਼ਹੀਦ ਦੇ ਪਰਿਵਾਰ ਨੂੰ ਮਿਲਣਾ ਵਾ। ਸੋ ਦੋ ਦਿਨ ਵਾਸਤੇ ਅਸੀਂ ਮੋਰਚਾ ਇੱਥੇ ਹੀ ਸਟੇ ਕੀਤਾ ਹੋਇਆ ਵਾ। ਇਹ ਕੋਈ ਅਗਲੀ ਕਾਲ ਦੋ ਦਿਨਾਂ ਦੇ ਬਾਅਦ ਹੀ ਦਿੱਤੀ ਜਾਊਗੀ। ਇਸ ਤੋਂ ਬਿਨਾਂ ਸਰਕਾਰ ਨੇ ਜਿਹੜੀ ਕੱਲ੍ਹ ਕੀਤੀ ਆ, ਉਹ ਤੁਸੀਂ ਸਾਰਿਆਂ ਨੇ ਦੇਖੀ ਆ। ਅਸਲ ਵਿੱਚ ਜਦੋਂ ਕੋਈ ਦੋ ਦੁਸ਼ਮਣ ਦੇਸ਼ ਭਿੜਦੇ ਆ ਜਾਂ ਦੁਸ਼ਮਣ ਦੀਆਂ ਫੌਜਾਂ ਹੋਣ, ਉਦੋਂ ਸਿੱਧੀਆਂ ਗੋਲੀਆਂ ਮਾਰੀਆਂ ਜਾਂਦੀਆਂ ਵਾ, ਉਦੋਂ ਪੱਕੀਆਂ ਰਫਲਾਂ ਦੇ ਫਾਇਰ ਕੀਤੇ ਜਾਂਦੇ ਆ। ਪਰ ਸਰਕਾਰ ਨੇ ਕੱਲ੍ਹ ਜਿਹੜਾ ਉੱਥੇ ਮੁੰਡਾ ਸ਼ਹੀਦ ਹੋਇਆ, ਉਹਦੇ ਗਿੱਚੀ 'ਚ ਗੋਲੀ ਵੱਜੀ ਆ, ਬਿਲਕੁਲ ਪੂਰਾ ਦੁਸ਼ਮਣਾਂ ਵਾਂਗੂ ਕਿਸਾਨਾਂ ਨੂੰ ਲਿਆ, ਜਿਵੇਂ ਕਿਸੇ ਬਾਹਰੀ ਦੇਸ਼ ਦੇ ਹੋਣ, ਸਿੱਧੀਆਂ ਗੋਲੀਆਂ ਮਾਰੀਆਂ ਗਈਆਂ, ਸਾਡੇ ਟਰੈਕਟਰ ਤੋੜੇ ਗਏ, ਗੱਡੀਆਂ ਤੋੜੀਆਂ ਗਈਆਂ, ਟਰੈਕਟਰਾਂ ਦੀਆਂ ਟੈਂਚੀਆਂ ਦੇ ਵਿੱਚ ਕੈਮੀਕਲ ਪਾਏ ਗਏ, ਉਹਨਾਂ ਦਾ ਸਾਰਾ ਜਿਹੜਾ ਤੇਲ ਆ ਉਹ ਡੋਲ੍ਹਿਆ ਗਿਆ। ਸੋ ਸਰਕਾਰ ਨੇ ਬਹੁਤ ਹੀ ਬਰਬਰਤਾਪੂਰਨ ਕਾਰਵਾਈ ਜਿਹੜੀ ਆ ਇਹ ਕੱਲ੍ਹ ਕੀਤੀ ਆ ਤੇ ਪੂਰੇ ਦੇਸ਼ ਨੂੰ ਇਹਦੀ ਨਿੰਦਾ ਕਰਨੀ ਚਾਹੀਦੀ ਆ। ਸੋ ਅਗਲੀ ਗੱਲ ਗੁਰਮੀਤ ਮੰਗਟ।
बहुत बहुत धन्यवाद जीरा साहब। सबसे पहले तो हम इस बात की निंदा करते हैं कि कैसे पैरामिलिट्री फोर्सेस और हरियाणा पुलिस के फोर्सेस बॉर्डर क्रॉस करके पंजाब में घुसकर जो किसानों का कैंप है उसके ऊपर अटैक करते हैं। इसके लिए सर, पंजाब सरकार को जवाब देना बनता है कि कैसे हरियाणा के लोग, पुलिस और पैरामिलिट्री फोर्स पंजाब में घुसकर, जैसे जीरा साहब ने बताया कि ट्रैक्टरों पर अटैक किया है, खड़े ट्रैक्टरों पर, और पाँच छः लोग हमारे मिसिंग इन एक्शन हैं कल वहाँ से, जिनको वो उठा के ले गए हैं। अब एक मानवता के आधार पे अगर दो जंगों की, दो देशों की जंग भी चल रही होती है, जो पैरामेडिकल होते हैं, डॉक्टर्स होते हैं, उनके ऊपर कोई भी फोर्स अटैक नहीं करती है। लेकिन कल खनौरी में वहाँ पर उन्होंने जो मेडिकल कैंप थे, जो डॉक्टर्स घायलों को अटेंड कर रहे थे, उनके पीटा और लूटपाट की वहाँ पर।
ये मैं और फिर कहता हूँ, लूट पाट की डॉक्टर्स को पीटा। जब वहाँ लगा है कि मेडिकल एड डॉक्टर्स बैठे हैं एप्रन पहन के, उनके ऊपर हमला करना, ये सरासर ये बताता है कि सैद्धांतिक रूप से इस सरकार के पास मानवता और बार्बरता को, मतलब बार्बरता की हदें क्रॉस करने की इन्होंने कोई सीमा नहीं छोड़ी है। मैं सवाल पूछना चाहता हूं देशवासियों से कि क्या ऐसी सरकार को कटघरे में खड़ा करना चाहिए कि नहीं करना चाहिए। दूसरी बात यह है कि जैसे जीरा साहब ने बताया कि अभी तक जो रिकॉर्ड हमारे पास आया है, एक सौ सरसठ टोटल इंजरीज हुई हैं। ये शंभू उसका बता रहा हूँ। छः सीवियरली इंजर्ड है जो राजेंद्रा हॉस्पिटल पटियाला में है, तीन को पीजीआई रेफर कर दिया गया है। अब इसके अलावा पंजाब पुलिस ने एक और जो हरकत की है, जब कल हमको यहाँ से बुलाकर और ये जो पुलिस चेक पोस्ट में मीटिंग के लिए बुलाया गया, तो आप आपके भी साथी यहाँ पर मौजूद थे, कोई भी किसानों का व्यक्ति आगे नहीं बढ़ा, बावजूद उसके उस वहाँ से प्रोवोकेशन हुई, वहाँ से शेलिंग हुई। और जब हमने वहाँ पर अधिकारियों के आगे ये बात रखी कि ये ड्रोन, आप कह रहे थे कि ड्रोन या हरियाणा पुलिस हमारे क्षेत्र में नहीं आएगी, बावजूद उसके ड्रोन कल यहाँ पर दोबारा शेलिंग करके गया है। तो कहीं ना कहीं ये पंजाब के जो मुख्यमंत्री हैं, मैं उनसे भी सवाल पूछना चाहता हूं। एक तरफ तो आप बहुत वाहवाही लूट रहे हैं कि आप पंजाब के बेटे हैं, आप पंजाब के और किसानों के हक के लिए खड़े हैं, लेकिन ये जो कल जो दो घटना हुई है, कैसे पंजाब की टेरिटरी में घुसकर कोई अन्य फोर्स ऑपरेशन करती है या कोई भी एक्टिविटी करती है, तो क्या इससे मान लिया जाए कि पंजाब पुलिस इसमें पार्टनर है, भागीदारी है? दूसरी बात, राजपुरा में और यहाँ के सराउंडिंग एरियाज में पंजाब, हमारे पास जो रिपोर्ट आई है, पंजाब पुलिस ने गांव-गांव में अनाउंसमेंट की है कि आप लंगर भी मत लेके जाइए, और काफ़ी लोगों को पीछे रोक दिया गया। ऐसा ही पातड़ा और खनौरी में भी हुआ है। आगे ब्रह्म के बताएंगे।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮੇਰੇ ਤੋਂ ਪਹਿਲਾਂ ਮੇਰੇ ਸਾਥੀ ਜੀਰਾ ਸਾਹਿਬ ਨੇ ਤੁਹਾਨੂੰ ਸਾਰਾ ਕੁਝ ਦੱਸਿਆ। ਕੱਲ ਦੋਨਾਂ ਬਾਰਡਰਾਂ ਤੇ ਸਾਰੀ ਪ੍ਰੈਸ ਮੌਜੂਦ ਸੀਗੀ ਵੀ ਜੋ ਕੁਝ Shambhu Border ਤੇ ਹੋਇਆ ਤੁਸੀਂ ਖੁਦ ਦੇਖਿਆ, ਕਿਉਂਕਿ ਜੋ ਆਗੂਆਂ ਨੇ ਐਲਾਨ ਕੀਤਾ ਸੀ ਵੀ ਅਸੀਂ ਆਪਣੇ ਜਿਹੜੇ ਪੁੱਤਰ ਨੇ ਨੌਜਵਾਨ, ਉਹਨਾਂ ਨੂੰ ਮਰਵਾਉਣਾ ਨਹੀਂ ਚਾਹੁੰਦੇ, ਅਸੀਂ ਆਗੂ ਅੱਗੇ ਜਾਵਾਂਗੇ, ਔਰ ਪ੍ਰੈਸ ਦੇ ਸਾਹਮਣੇ ਸਾਰੇ ਆਗੂ ਅੱਗੇ ਵੀ ਗਏ। ਔਰ ਜਿਸ ਤਰੀਕੇ ਨਾਲ ਆਗੂਆਂ ਦੇ ਅੱਗੇ ਜਾਣ ਦੇ ਨਾਲ ਸ਼ੈਲਿੰਗ ਹੋਈ, ਬਹੁਤ ਵੱਡੀ ਪੱਧਰ ਦੇ ਉੱਪਰ ਜਿਹੜੀ ਆ ਬਲ ਪ੍ਰਯੋਗ ਕੀਤਾ ਗਿਆ, ਉਹ ਤੁਸੀਂ ਸਾਰੇ ਪ੍ਰੈਸ ਨਾਲ ਸੀਗੇ। ਇਸ ਤੋਂ ਇਲਾਵਾ ਖਨੌਰੀ ਬਾਰਡਰ ਦੇ ਉੱਪਰ ਮੇਰੇ ਸਾਥੀਆਂ ਦੇ ਨਾਲ ਗੱਲ ਮੈਂ ਹੋਰ ਜੋੜਨੀ ਚਾਹਣਾ ਕਿ ਇੱਕ ਬਜ਼ੁਰਗ ਨੂੰ ਟਰਾਲੀ ਦੇ ਵਿੱਚ ਬਹੁਤ ਕੁੱਟਿਆ ਗਿਆ ਔਰ ਇੱਕ ਸਾਡੇ ਸਾਥੀ ਨੂੰ ਬੋਰੀ ਵਿੱਚ ਪਾ ਕੇ ਕੁੱਟ ਕੇ ਉਹਦੀਆਂ ਲੱਤਾਂ ਜਿਹੜੀਆਂ ਨੇ ਤੋੜੀਆਂ ਗਈਆਂ। ਤੇ ਇੱਕ ਜਿਹੜਾ ਸਾਡਾ ਨੌਜਵਾਨ ਵੀਰ ਸੀ ਸ਼ੁਭਕਰਨ ਸਿੰਘ, ਬਠਿੰਡੇ ਤੋਂ ਬੱਲੋ ਪਿੰਡ ਤੋਂ ਉਹ ਬਿਲੋਂਗ ਕਰਦਾ ਹੈਗਾ, ਉਹਨੂੰ ਵੀ ਗੋਲੀ ਨਾਲ ਹਿੱਟ ਕੀਤਾ ਗਿਆ, ਉਹਦਾ ਕਤਲ ਹੋਇਆ। ਔਰ ਮੈਂ ਸਮਝਾਂਗਾ ਜਮਹੂਰੀਅਤ ਦਾ ਔਰ ਲੋਕਤੰਤਰ ਦਾ ਬੜਾ ਵੱਡਾ ਘਾਣ ਕੀਤਾ ਗਿਆ। ਔਰ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਸ ਕਿਸਾਨ ਮਜ਼ਦੂਰ ਮੋਰਚਾ ਔਰ ਦੋਨਾਂ ਫੋਰਮਾਂ ਵੱਲੋਂ ਅਪੀਲ ਕਰਦਾ ਕਿ ਫੌਰੀ ਤੌਰ ਤੇ ਐਕਸ਼ਨ ਲੈ ਕੇ ਉਹਨਾਂ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਔਰ ਉਸ ਪਰਿਵਾਰ ਦੇ ਨਾਲ ਜਿਹੜਾ ਸਮੁੱਚੇ ਤੌਰ ਤੇ ਦੁੱਖ ਸਾਂਝਾ ਕੀਤਾ ਜਾਵੇ, ਕਿਉਂਕਿ Shambhu Border ਔਰ ਖਨੌਰੀ ਬਾਰਡਰ ਤੇ ਜਿੰਨੇ ਵੀ ਮੋਰਚੇ ਵਿੱਚ ਕਿਸਾਨ ਔਰ ਭਾਈਚਾਰਾ ਬੈਠਾ ਹੈਗਾ, ਉਹ ਗਮਗੀਨ ਮਾਹੌਲ ਦੇ ਵਿੱਚ ਹੈ, ਕਿਉਂਕਿ ਜਦੋਂ ਤੇਈ ਸਾਲ ਦਾ ਪੁੱਤਰ ਚਲਾ ਜਾਂਦਾ ਤੇ ਫਿਰ ਮਾਪਿਆਂ ਤੇ ਕੀ ਬਣਦੀ ਆ। ਭਾਵਾਂ ਕਿ ਉਹਨਾਂ ਦੇ ਨਗਰ ਦੇ ਸਾਰੇ ਹੀ ਜਿਹੜੀਆਂ ਮਾਤਾਵਾਂ ਤੇ ਭੈਣਾਂ ਤੇ ਬਜ਼ੁਰਗਾਂ ਨੇ ਮੋਰਚੇ ਨਾਲ ਖੜਨ ਦਾ ਸਟੈਂਡ ਕੀਤਾ ਵੀ ਭਾਵੇਂ ਸਾਡਾ ਪੁੱਤਰ ਚਲਾ ਗਿਆ, ਮਾਤਾ ਪਿਤਾ ਨਹੀਂ ਹੈਗੇ, ਦਾਦੀ ਜੀ ਨੇ ਔਰ ਹੋਰ ਉਹਨਾਂ ਦੇ ਪਰਿਵਾਰ ਦੇ ਵਿੱਚ ਹੈ ਨੇ, ਉਹਨਾਂ ਨੇ ਫਿਰ ਵੀ ਕਿਹਾ ਕਿ ਅਸੀਂ ਮੋਰਚੇ ਦੇ ਨਾਲ ਖੜੇ ਹੋਏ ਹਾਂ। ਸਭ ਤੋਂ ਵੱਡੀ ਗੱਲ ਆ। ਔਰ ਮੋਰਚਾ ਵੀ ਸਮੁੱਚੇ ਜਿਹੜੇ ਸਾਡੀ ਲੀਡਰਸ਼ਿਪ ਆ ਕਿਸਾਨ ਆਗੂਆਂ ਦੀ, ਉਸ ਸ਼ਹੀਦ ਹੋਏ ਪੁੱਤਰ ਦੇ ਨਾਲ ਖੜੇ ਆ, ਜਿਹੜੇ ਸਾਡੇ ਮਿਸ ਹੋਏ ਨੇ ਉਹਨਾਂ ਦੇ ਨਾਲ ਖੜੇ ਆ। ਜਿਸ ਤਰ੍ਹਾਂ ਕਿ ਇੰਜਰਡ ਬਹੁਤ ਕਰ ਦਿੱਤਾ ਗਿਆ, ਨਾਲ ਦੀ ਨਾਲ ਲੱਤਾਂ ਤੋੜੀਆਂ ਗਈਆਂ ਨੇ। ਕੱਲ੍ਹ ਦੀ ਜਿਹੜੀ ਸਾਰੀ ਰਿਪੋਰਟ ਹੈਗੀ ਆ, ਉਹ ਇਹ ਰਿਪੋਰਟ ਹੈਗੀ ਆ। ਔਰ ਫਿਰ ਅਸੀਂ ਕਹਾਂਗੇ ਕਿ ਕੇਂਦਰ ਸਰਕਾਰ ਕੱਲ੍ਹ ਵਾਲੇ ਨੌਜਵਾਨ ਦੀ ਕਾਤਲ ਹੈਗੀ ਆ, ਅਸੀਂ ਉਹਨੂੰ ਕਾਤਲ ਠਹਿਰਾਉਂਦੇ ਆ, ਕਿਉਂਕਿ ਇਸੇ ਤਰ੍ਹਾਂ ਲੋਕਤੰਤਰ ਦਾ ਘਾਣ ਹੋਣਾ। ਮੇਰੇ ਤੋਂ ਪਹਿਲਾਂ ਮੰਗਟ ਸਾਹਿਬ ਵੀ ਦੱਸ ਕੇ ਗਏ ਨੇ ਕਿ ਜਦੋਂ ਦੋਨਾਂ ਦੇਸ਼ਾਂ ਦੀ ਆਪਸ ਵਿੱਚ ਜੰਗ ਹੁੰਦੀ ਆ, ਉੱਥੇ ਇਸ ਬੁਲਟ ਨੂੰ ਵਰਤਿਆ ਜਾਂਦਾ ਕਿ ਇਹ ਜਿਹੜਾ ਬਹੁਤ ਮੰਦਭਾਗਾ ਕੀਤਾ ਗਿਆ ਕੰਮ, ਇਹ ਕਦੀ ਵਾਸਤੇ ਮੋਰਚੇ ਦੇ ਸਾਥੀ ਜਿਹੜੇ ਲੀਡਰਸ਼ਿਪ ਬਰਦਾਸ਼ਤ ਨਹੀਂ ਕਰੇ। ਧੰਨਵਾਦ।
ਆ ਇੱਕ ਹਾਂਜੀ ਹਾਂਜੀ ਹਾਂਜੀ
ਇੱਕ ਇੱਕ ਸਵਾਲ ਹੈ ਜੀ, ਪਲੀਜ਼ ਪਲੀਜ਼, ਇੱਕ ਸਵਾਲ ਹੈਗਾ। ਤੁਸੀਂ ਕਹਿ ਰਹੇ ਹੋ ਕਿ ਸਾਰਾ ਕੁਝ ਹੋਇਆ, ਘਟਨਾਕ੍ਰਮ ਹੁੰਦਾ ਆ, ਜ਼ਿੰਮੇਵਾਰ ਸਰਕਾਰ ਹੈ, ਪਰ ਤੁਹਾਡੀ ਕੀ ਜ਼ਿੰਮੇਵਾਰੀ ਹੈ? ਕਿਉਂਕਿ ਕਾਲ ਤੁਹਾਡੇ ਵੱਲੋਂ ਦਿੱਤੀ ਗਈ ਸੀ, ਦੋਨੋਂ ਫੋਰਮਾਂ ਵੱਲੋਂ ਦਿੱਤੀ ਗਈ।
ਦੇਖੋ, ਤੁਸੀਂ ਸਾਰਿਆਂ ਨੇ ਕੱਲ ਦੇਖਿਆ, ਅਸੀਂ ਪੂਰੀ ਵਾਹ ਲਾਈ, ਆਪ ਵੀ ਮੂਹਰੇ ਰਹੀ, ਸਾਡੀ ਟੀਮ ਸਾਰੀ ਕੱਲ ਮੂਹਰੇ ਸੀਗੀ, ਸਾਰੀ ਦੀ ਸਾਰੀ ਸਾਡੀ ਜ਼ਿਲ੍ਹਿਆਂ ਦੀ ਲੀਡਰਸ਼ਿਪ, ਪੰਜਾਬ ਦੀ ਲੀਡਰਸ਼ਿਪ, ਸਵੇਰ ਤੋਂ ਲੈ ਕੇ ਸਵੇਰ ਦੇ ਜੇ ਕਹ ਲਈਏ ਪੰਜ ਵਜੇ ਸਵੇਰ ਤੋਂ ਲੈ ਕੇ ਸ਼ਾਮ ਨੂੰ ਸੌਣ ਤੱਕ ਅਸੀਂ ਵਿੱਚ ਸੀ। ਆਗੂ ਜਿਹੜੇ ਆ ਤੁਹਾਡੇ ਸਾਹਮਣੇ ਅੱਗੇ ਗਏ ਆ। ਫੇਰ ਵੀ ਜੇ ਕੋਈ ਇੰਨੀ ਬੰਬਾਰੀ ਇੰਨੀ ਸੀ, ਸ਼ੈਲਿੰਗ ਇੰਨੀ ਜ਼ਿਆਦਾ ਸੀ ਕਿ ਉਹਦੇ ਵਿੱਚ ਕਿਸੇ ਦੇ ਵੱਸ ਦੀ ਰੋਕ ਨਹੀਂ ਸੀ ਕਿ ਆਗੂ ਗਏ, ਆਗੂਆਂ ਨੂੰ ਉਹਨਾਂ ਕੋਈ ਢਿੱਲ ਨਹੀਂ ਕੀਤੀ, ਆਗੂਆਂ ਤੇ ਕਿੱਡੀ ਵੱਡੀ ਸ਼ੈਲਿੰਗ ਕੀਤੀ ਆ। ਜੇ ਤਾਂ ਸਵਾਲ ਤਾਂ ਵਾ ਜੇ ਸਾਡੇ ਆਗੂ ਪਾਸੇ ਬੈਠੇ ਹੋਣ ਤੇ ਨੌਜਵਾਨਾਂ ਤੇ ਸ਼ੈਲਿੰਗ ਹੋ ਰਹੀ ਹੋਵੇ, ਅਸੀਂ ਤਾਂ ਵਿੱਚ ਖੜੇ ਆ। ਸੋ ਇਹਦੇ ਵਿੱਚ ਸਰਕਾਰ ਨੇ ਜਿਹੜੀ ਬਰਬਰਤਾ ਤੇ ਉੱਥੇ ਜਿਹੜਾ ਖਨੌਰੀ ਕੀ ਕੀਤਾ ਵਾ, ਖਨੌਰੀ ਤਾਂ ਸਾਡੇ ਟਰੈਕਟਰਾਂ ਕੋਲੇ ਆ ਕੇ ਹਮਲਾ ਕੀਤਾ ਵਾ, ਉਹ ਨੌਜਵਾਨ ਤਾਂ ਗਏ ਨਹੀਂ ਉੱਥੇ, ਉਹਨਾਂ ਨੇ ਤਿੰਨ ਸੌ ਮੀਟਰ ਕਹਿ ਲਓ, ਸੌ ਮੀਟਰ ਕਹਿ ਲਓ, ਅੰਦਰ ਆ ਕੇ ਉਹਨਾਂ ਨੇ ਹਮਲਾ ਕੀਤਾ, ਟਰੈਕਟਰ ਤੋੜੇ ਆ।
ਤਿੰਨ ਸੌ ਮੀਟਰ ਅੰਦਰ।
ਫਿਰ ਜੇ ਸਾਡੇ ਨੌਜਵਾਨ ਸ਼ਾਂਤਮਈ ਬੈਠੇ ਆ, ਸੌ ਮੀਟਰ ਆਪਦੇ ਅੰਦਰ ਨੂੰ ਬੈਠੇ ਆ, ਜੇ ਉੱਥੇ ਵੀ ਕੋਈ ਅੱਗੇ ਹਮਲਾ ਕਰੂਗਾ, ਗੋਲੀ ਮਾਰ ਦੂਗਾ, ਉਹਦਾ ਕੀ ਹੱਲ ਆ?
ਸਰ, ਤੁਸੀਂ ਕਹਿੰਦੇ ਹੋ ਦੋ ਦਿਨ ਅਸੀਂ ਕੋਚ ਨਹੀਂ ਕਰਨਾ, ਸਟੇਬਲ ਰਹਿਣਾ ਆ। ਐਡੀ ਵੱਡੀ ਉੱਥੇ ਘਟਨਾ ਹੋ ਗਈ, ਇੰਨੇ ਲੋਕੀ ਮਿਸਿੰਗ ਹੋ ਗਏ, ਤੁਹਾਡੀ ਰਿਟੈਲੀਏਟ ਕੀ ਆ ਉਹਦੇ ਵਿੱਚ? ਤੁਸੀਂ ਕੀ ਕੀਤਾ ਆ? ਤੁਸੀਂ ਪੰਜਾਬ ਸਰਕਾਰ ਨੂੰ ਸਵਾਲ ਤੇ ਸਵਾਲ ਕਰੀ ਜਾਂਦੇ ਹੋ, ਤੁਹਾਡਾ ਲੀਗਲ ਪਰਸਪੈਕਟਿਵ ਕੀ ਆ? ਤੁਸੀਂ ਇੱਥੇ ਬੈਠ ਕੇ ਕੀ ਕਰੋਗੇ ਉਹਦੇ?
ਹਾਂਜੀ,
ਦੇਖੋ ਜੀ, ਇਹਦਾ ਜਵਾਬ ਇਹ ਹੈ ਕਿ ਸਾਡੀ ਅੱਜ ਡੈਲੀਗੇਸ਼ਨ ਜਾ ਰਹੀ ਹੈ, दोनों दी दोनों डेलीगेशंस जा रही हैं और आज इस पे जो लीगल फॉर्म एक्शन होना है, उसके ऊपर जो बड़ी लीडरशिप है वो वहाँ जाके डिस्कशन करेगी दोनों पैनल की। इसके अलावा जो पंजाब के मुख्यमंत्री हैं, उन्होंने कल ये स्टेटमेंट भी जा, जारी किया है कि उनके ऊपर जो बनती कार्रवाई है वो की जाएगी।
पार्टी
लेकिन हमारे
ਹੁਣ ਤੱਕ ਹੋਈ ਆ ਕੋਈ ਹੁਣ ਤੱਕ ਕਾਰਵਾਈ ਹੋਈ ਆ ਪੰਜਾਬ ਸਰਕਾਰ ਵੱਲੋਂ?
पार्टी किसको बनाएंगे? लीगल लीगल एक्शन की बात कर रहे हैं, पार्टी किसको बनाएंगे?
ਜਿਸ ਅਧਿਕਾਰੀ ਨੇ ਜਿਸ ਅਧਿਕਾਰੀ ਨੇ ਕੀਤਾ ਵਾ।
देखिए, अब क्या है कि कोई भी जो पैरामिलिट्री फोर्स है वो अपने विवेक से ऑर्डर नहीं कर, एक्शन नहीं लेती है, उनको ऑर्डर दिया जाता है। अब इसके ऊपर जो इन्वेस्टिगेटिंग एजेंसी है, अगर पंजाब पुलिस ने, पंजाब सरकार ने पहल की है, पंजाब पुलिस पहल करेगी तो इसका जो सही उत्तर है वो जो इन्वेस्टिगेटिंग एजेंसी है वही दे पाएगी। और हम हम हमारी तरफ से तो जो केंद्र सरकार, भाजपा की केंद्र सरकार और भाजपा की खट्टर सरकार, क्योंकि कोई भी अधिकारी अपने संयम से ऑर्डर नहीं देता। इसका एक और मैं आपको बता देता हूँ, पंजाब के तमाम पत्रकार यहाँ बैठे हैं, जब बेअदबी का केस हुआ था किसको जिम्मेवार ठहराया गया था, वो आपकी जवाब का आंसर है, जो सवाल।
जीरो साहब, एक एक सवाल यह है, आप लोग की तरफ से अपील की गई, युवाओं को कस्में खिलाई गई कि हम आगे नहीं जाएंगे, हम लोग आप लोग आगे जाएंगे, लीडर आगे जाएंगे। उसके बावजूद आपको लगता है कि लीडरशिप की थोड़ी कमी दिखाई दी, क्योंकि उसके बावजूद भी लोग आगे गए, उधर से भी गोले चलाए चलाए गए, तो लगता है कि भीड़ जितनी बुलाई गई थी उतना कंट्रोल हम लोग नहीं कर पाए। तो
ਦੇਖੀਏ, ਐਡੀ ਵੱਡੀ ਤਾਦਾਦ ਵਿੱਚ ਲੋਕ ਆਉਣਗੇ ਸਾਨੂੰ ਪਤਾ ਸੀ। ਸਾਡੇ ਫੇਰ ਕਹਿ ਰਿਹਾ ਵਾਂ ਵੀ ਤੁਸੀਂ ਕਹਿ ਰਹੇ ਕੰਟਰੋਲ ਨਹੀਂ ਹੋਏ, ਸਾਡੇ ਮੁੰਡੇ ਗਿਆਰਾਂ ਬਾਰਾਂ ਵਜੇ ਤੱਕ ਬਹੁਤ ਸੰਜਮ ਨਾਲ ਰਹੇ ਆ। ਉਸ ਤੋਂ ਬਾਅਦ ਜਦੋਂ ਅੱਗੋਂ ਗੰਦੇ ਇਸ਼ਾਰੇ ਹੋਣ ਲੱਗ ਗਏ, ਫਿਰ ਵੀ ਉਹਨਾਂ ਨੇ ਸਟੇਜ ਤੇ ਆਏ, ਸ਼ੈਲਿੰਗ ਹੋਈ, ਸਟੇਜ ਤੇ ਆ ਕੇ ਸਾਨੂੰ ਉਹਨਾਂ ਨੇ ਦੱਸਿਆ ਵੀ ਆਹ ਕਰ ਰਹੇ ਆ, ਫਿਰ ਅਸੀਂ ਉਹਨਾਂ ਨੂੰ ਫਿਰ ਵੀ ਰੋਕਿਆ।
ਸ਼ੈਲਿੰਗ ਹੋਈ।
ਤੁਸੀਂ ਦੇਖੋ ਵੀ ਜਿਹੜੀ ਕੱਲ੍ਹ ਸ਼ੈਲਿੰਗ ਹੋਈ ਆ ਜਾਂ ਉਹ ਸਾਡੇ ਇੱਥੇ ਆ ਕੇ ਹੋਈ ਆ, ਨਾ ਕਿ ਉਧਰ ਹੋਈ ਆ ਜਾਂ ਸਾਡੇ ਮੁੰਡੇ ਉਧਰ ਗਏ ਆ। ਸੋ ਸਾਡੇ ਵੱਲੋਂ ਜਾਂ ਨੌਜਵਾਨਾਂ ਵੱਲੋਂ ਕੋਈ ਇਹੋ ਜਿਹਾ ਕੰਮ ਕੱਲ੍ਹ ਨਹੀਂ ਕੀਤਾ ਗਿਆ ਜਿਹਦੇ ਤੋਂ ਭੜਕਾਹਟ ਚ ਆ ਕੇ ਐਡਾ ਕੁਝ ਕੀਤਾ ਜਾਂਦਾ।
ਮੈਡੀਕਲ ਸੇਵਾਵਾਂ।
ਸੋ ਅਸਲ ਹਾਂਜੀ
ਜਿਹੜਾ ਸਾਹਿਬ, ਲੱਗਦਾ ਕਿ ਜਿਹੜੇ ਆਗੂ ਆ, ਉਹਨਾਂ ਦਾ ਰਾਜਨੀਤਿਕ ਤੌਰ ਤੇ ਫੇਲੀਅਰ ਆ, ਕਿਉਂਕਿ ਪੰਜਾਬ ਸਰਕਾਰ ਤੇ ਦਬਾਅ ਨਹੀਂ ਬਣਾ ਸਕੇ, ਕੇਂਦਰ ਤੇ ਕਿੱਦਾਂ ਦਬਾਅ ਬਣਾ ਸਕੇ?
ਨਹੀਂ ਨਹੀਂ ਰਾਜਨੀਤਿਕ ਤੌਰ ਤੇ ਦੇਖੋ, ਇਹਨੂੰ ਰਾਜਨੀਤੀ ਨਾਲ ਅਸੀਂ ਘੱਟ ਜੋੜੀਏ, ਕਿਉਂਕਿ ਇੱਥੇ ਅਸੀਂ ਕਿਸਾਨਾਂ ਦੀ ਐਮਐਸਪੀ
ਨਹੀਂ, ਤੁਹਾਡਾ ਤੁਹਾਡਾ ਦਬਾਅ ਜੀ।
ਤੁਹਾਡਾ ਦਬਾਅ ਜਿਹੜਾ ਪੰਜਾਬ ਸਰਕਾਰ ਤੇ ਵੀ ਨਹੀਂ ਬਣ ਪਾ ਰਿਹਾ।
ਤੁਹਾਡਾ ਦਬਾਅ ਪੰਜਾਬ ਸਰਕਾਰ ਤੱਕ ਹੀ ਨਹੀਂ ਚੱਲਿਆ, ਅੱਗੇ ਤੱਕ ਹੀ।
ਇੱਕ ਇੱਕ
ਮਾੜਾ ਜਵਾਬ ਸੁਣ ਲਓ। ਦੇਖੋ, ਅਸੀਂ ਬੜੇ ਤੁਹਾਨੂੰ ਦੱਸ ਰਹੇ ਹਾਂ ਵੀ ਐਮਐਸਪੀ ਦੀ ਲੜਾਈ ਨੂੰ ਸਾਡੀ ਜਿਉਣ ਮਰਨ ਦੀ ਲੜਾਈ ਬਣਾ ਕੇ, ਸਾਡੀ ਰੋਟੀ ਦੀ ਲੜਾਈ ਬਣਾ ਕੇ ਆਏ ਹਾਂ। ਅਸੀਂ ਇੱਥੇ ਕੋਈ ਵੋਟਾਂ ਲੈਣ ਨਹੀਂ ਆਏਗੇ, ਅਸੀਂ ਕੋਈ ਇੱਥੇ ਕੋਈ ਪਾਰਟੀ ਨਹੀਂ ਕੱਢਣੀ ਇਹਦੇ ਵਿੱਚੋਂ, ਅਸੀਂ ਇਮਾਨਦਾਰੀ ਨਾਲ ਲੜ ਰਹੇ ਹਾਂ। ਤੇ ਨੌਜਵਾਨਾਂ ਨੂੰ ਅਪੀਲ ਕੀਤੀ ਆ ਵੀ ਇਮਾਨਦਾਰੀ ਨਾਲ ਉਹ ਆਉਣ ਇੱਥੇ ਤੇ ਲੜਨ, ਉਹ ਲੜ ਵੀ ਰਹੇ ਆ।
ਸਰ, ਮੇਰਾ ਸਵਾਲ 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 ਪੂਰਾ ਕਰ ਲੈਣ ਦਿਓ।
ਮੇਰੀ ਮੇਰੀ ਗੱਲ ਸੁਣ, ਪੂਰਾ ਹੋ ਲੈਣ ਦਿਓ, ਪੂਰਾ, ਹਾਂ ਪੂਰਾ ਕਰ ਲਓ।
ਸਵਾਲ ਇਹ ਹੈ ਕਿ ਸਰ, ਜਿਵੇਂ ਪੰਜਾਬ ਦੀ ਹੱਦ 'ਚ ਨੈੱਟ ਬੰਦ ਆ, ਪੰਜਾਬ ਦੀ ਹੱਦ 'ਚ ਡਰੋਨ ਆ ਰਿਹਾ, ਪੰਜਾਬ ਦੇ ਵਿੱਚ ਆ ਕੇ ਕਤਲ ਹੋਇਆ, ਤੁਸੀਂ ਕਿਹਾ ਆਪਣੇ ਮੂੰਹੋਂ, ਮੋਰਚੇ ਵੱਲੋਂ ਕੋਈ ਵੀ ਇਸ ਤਰੀਕੇ ਦਾ ਬਿਆਨ ਨਹੀਂ ਆਇਆ ਜਾਂ ਇਸ ਤਰੀਕੇ ਨਾਲ ਕੋਈ ਵੀ ਸਟੇਟਮੈਂਟ ਨਹੀਂ ਜਿਹਦੇ ਨਾਲ ਪੰਜਾਬ ਸਰਕਾਰ ਤੇ ਆਪਾਂ ਦਬਾਅ ਬਣਾ
ਪੰਜਾਬ ਪੁਲਿਸ ਪਿੱਛੋਂ ਬੈਕਅਪ ਰੋਕਦੀ ਪਈ ਹੈ।
ਇੱਕ ਮਿੰਟ।
ਸਕੀਏ।
ਦੇਖੋ ਵੀਰ ਜੀ, ਜਿਹੜਾ ਤੁਸੀਂ ਸਵਾਲ ਪੁੱਛਿਆ, ਪਹਿਲਾਂ ਤੇ ਇਹ ਸਵਾਲ ਤੁਹਾਨੂੰ ਸਰਕਾਰ ਨੂੰ ਪੁੱਛਣਾ ਚਾਹੀਦਾ।
ਅਸੀਂ ਤਾਂ ਪੁੱਛ ਰਹੇ ਹਾਂ।
ਹਾਂ, ਦੂਜੀ ਗੱਲ ਸ਼ਾਇਦ ਤੁਸੀਂ ਗੌਰ ਨਹੀਂ ਕੀਤਾ, ਮੈਂ ਆਪਣੇ ਓਪਨਿੰਗ ਐਡਰੈਸ 'ਚ ਹੀ ਕਿਹਾ ਕਿ ਪੰਜਾਬ ਗਵਰਨਮੈਂਟ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ, ਕਿਉਂਕਿ ਉਹ ਕਹਿ ਤਾਂ ਰਹੇ ਆ ਮੀਡੀਆ 'ਚ ਆ ਕੇ ਵੀ ਅਸੀਂ ਕਿਸਾਨਾਂ ਦੇ ਨਾਲ ਹੈ, ਲੇਕਿਨ ਜਿਹੜਾ ਉਹਨਾਂ ਨੇ ਕੱਲ ਕੰਡਕਟ ਕੀਤਾ ਜਾਂ ਪਿਛਲੇ ਦੋ ਦਿਨਾਂ ਤੋਂ ਉਹਨਾਂ ਦੀ ਪੈਰਵਾਈ ਰਹੀ ਹੈ, ਉਹ ਕਿਸਾਨਾਂ ਦੇ ਹਿਤੈਸ਼ੀ ਨਹੀਂ ਰਹੀ। ਉਹ ਇਹ ਪ੍ਰਤੀਤ ਹੋ ਰਿਹਾ ਕਿ ਜਿਵੇਂ ਉਹ ਕੇਂਦਰ ਦੀ ਗੋਦੀ ਵਿੱਚ ਬੈਠੇ ਆ, ਕੇਂਦਰ ਸਰਕਾਰ ਦੇ ਨਾਲ ਨੇ। ਤੁਹਾਡਾ ਆਨਸਰ ਹੈ।
भाई साहब, कल जो इंसिडेंट कल कल
ਆ ਮੈਂ ਇੱਕ ਮਿੰਟ ਜੇ ਪੂਰਾ ਕਰ ਦਿਆਂ, ਮੈਂ ਪੂਰਾ ਕਰ ਦਿਆਂ। ਦੇਖੋ, ਇਹਨਾਂ ਨੇ ਜੋ ਕਿਹਾ ਵਾ ਵੀ ਮੋਰਚੇ ਵੱਲੋਂ ਕੋਈ ਬਿਆਨ ਨਹੀਂ ਆਇਆ, ਸਰਕਾਰ ਤੇ ਦਬਾਅ ਨਹੀਂ ਬਣ ਰਿਹਾ, ਇਹ ਵੀ ਅਸੀਂ ਤੁਹਾਨੂੰ ਪਹਿਲਾਂ ਸ਼ੁਰੂ ਚ ਕਹਿ ਕੇ ਚੱਲੇ ਆ ਵੀ ਸਾਡੀ ਸਾਰੀ ਟੀਮ ਉਧਰ ਗਈ ਚੱਲੀ ਆ, ਉਹ ਇਸੇ ਕਰਕੇ ਹੀ ਚੱਲੀ ਆ ਵੀ ਅਸੀਂ ਉੱਥੇ ਕੋਈ ਵੱਡੀ ਮੀਟਿੰਗ ਕਰਕੇ ਦੋਹਾਂ ਦੇ ਵਿੱਚ ਪੂਰਾ ਇਹਨੂੰ ਧਿਆਨ ਨਾਲ ਸਾਰਾ ਕੁਝ ਵਿਚਾਰ ਕੇ ਅੱਜ ਸ਼ਾਮ ਤੱਕ ਪੂਰੀ ਸਟੇਟਮੈਂਟ ਆ ਜਾਊਗੀ।
मंगत साहब, इसमें किसानों की तरफ से कोई फॉर्मल कंप्लेंट दी जा रही है कल जो खनौरी में हुआ है सारा कुछ
ਜੀਰਾ ਸਾਹਿਬ, ਕੇਵਲ ਕੇਵਲ ਸ਼ਰਧਾਂਜਲੀਆਂ।
ਉਹ ਵੀ ਉਹ ਵੀ ਉੱਥੇ ਉਹ ਮੈਂ ਕਿਹਾ ਸਾਰੇ ਕਾਸੇ ਵਾਸਤੇ ਅਸੀਂ ਕਾਨੂੰਨੀ ਤੌਰ ਤੇ ਕੀ ਕਰਨਾ ਵਾ, ਅਸੀਂ ਸਰਕਾਰ ਨਾਲ ਕਿਵੇਂ ਲੜਨਾ ਵਾ, ਪੰਜਾਬ ਸਰਕਾਰ ਤੇ ਦਬਾਅ ਕਿਵੇਂ ਬਚਾਉ ਬਣਾਉਣਾ ਵਾ, ਇਹ ਸਾਰੀਆਂ ਗੱਲਾਂ ਵਿਚਾਰਨ ਵਾਸਤੇ ਸਾਡੀ ਲੀਡਰਸ਼ਿਪ ਖਨੌਰੀ ਗਈ ਆ ਤੇ ਉੱਤੋਂ ਅਪੀਲ ਵੀ ਕਰਕੇ ਗਈ ਆ।
किसानों की तरफ से?
ਅਸੀਂ ਤੁਹਾਨੂੰ ਉਹਨਾਂ ਦੀ ਅਪੀਲ ਦੱਸ ਦਿਓ, ਕਹਿੰਦੇ ਵੀ ਸਾਰੀ ਪ੍ਰੈਸ ਨੂੰ ਸਾਡੀ ਬੇਨਤੀ ਆ ਵੀ ਉੱਥੇ ਪਹੁੰਚ ਕੇ ਜਿਹੜੀ ਸ਼ਾਮ ਨੂੰ ਆਪਾਂ ਪੀਸੀ ਕਰਨੀ ਹੈ ਦੋਹਾਂ ਫੋਰਮਾਂ ਦੀ, ਜਿਹਦੇ 'ਚ ਆਹ ਜਿਹੜੇ ਤੁਹਾਡੇ ਸਵਾਲ ਆ ਸਾਰਿਆਂ ਦੇ ਜਵਾਬ ਹੋਣਗੇ, ਵੀ ਉੱਥੇ ਜ਼ਰੂਰ ਪਹੁੰਚੇ ਪੀਸੀ।
ਇੱਕ ਸਵਾਲ ਲੈ ਲਓ ਜੀ, ਕੇਵਲ ਸ਼ਰਧਾਂਜਲੀਆਂ ਦਿੱਤੀਆਂ ਜਾਣਗੀਆਂ, ਤੁਹਾਡੇ ਦੋਵਾਂ ਫੋਰਮਾਂ ਵੱਲੋਂ ਕੋਈ ਮਦਦ ਵੀ ਕੀਤੀ ਜਾਊਗੀ ਜਿਹਦਾ ਜੀ?
ਹਾਂਜੀ, ਦੇਖੋ, ਹੁਣ ਤੱਕ ਜਦੋਂ ਵੀ ਕੋਈ ਇਹੋ ਜਿਹੀ ਮਾੜੀ ਘਟਨਾ ਹੋਈ ਆ, ਕਿਸਾਨ ਜਥੇਬੰਦੀਆਂ ਹਰ ਵਾਰੀ ਮਦਦ ਕਰਦੀਆਂ ਕਰਦੀਆਂ ਵਾ। ਤੁਸੀਂ ਦਿੱਲੀ ਅੰਦੋਲਨ ਤੇ ਦੇਖ ਲਓ, ਮੁੰਡਾ ਬਲਕਰਨ ਪੂਰਾ ਹੋਇਆ ਸੀ ਆਪਣੇ ਉੱਥੇ ਲੁਧਿਆਣੇ ਜ਼ਿਲ੍ਹੇ ਦਾ, ਅਸੀਂ ਜਾ ਕੇ ਹਰੇਕ ਜਥੇਬੰਦੀ ਨੇ ਪਰਿਵਾਰ ਦੀ ਜਿੰਨੀ ਕੁ ਜੋ ਕਿਸੇ ਮਦਦ ਕਰ ਸਕਦੇ ਆ ਕੀਤੀ ਵੀ ਆ, ਹੁਣ ਵੀ ਕਰਾਂਗੇ। ਪਰਿਵਾਰ ਨੂੰ ਇਕੱਲਾ ਨਹੀਂ ਛੱਡਾਂਗੇ, ਪਰਿਵਾਰ ਸਾਡਾ ਪਰਿਵਾਰ ਆ। ਤੁਹਾਨੂੰ ਕਦੇ ਵੀ ਇਹ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ ਵੀ ਜਥੇ ਕਿਸਾਨ ਜਥੇਬੰਦੀਆਂ ਉਸ ਪਰਿਵਾਰ ਦੇ ਨਾਲ ਖੜੀਆਂ ਨਹੀਂ।
ਸਰ, ਜਿਵੇਂ ਆਪਾਂ ਗੱਲ ਕਰ
दिल्ली कूच का फैसला कब लेंगे जीरा साहब? दिल्ली उस पे फैसला कब लेंगे?
ਇੱਕ ਮਿੰਟ,
अभी दो दिन के लिए स्थगित कर दिया गया है, वो पहले ही बता दिया गया था।
ठीक है। दूसरा, केंद्र सरकार ने गन्ने पे मूल्य बढ़ाया है, तीन सौ पंद्रह का चालीस किया, उसको आप कैसे देखते हैं?
ਬੋਲੋ।
देखिए, अभी क्या है, ये डाइवर्जन टैक्टिक्स है। पूरा देश गन्ना नहीं लगाता है, पहली बात सुन लीजिए, पूरा देश गन्ना नहीं लगाता है। तकरीबन पूरा देश, पूरे देश में तकरीबन गेहूं और धान लगते हैं। और बात यह है, अगर आप हमारा डिमांड चार्टर देखेंगे तो उसमें एक फर्स्ट क्लॉज का ही, फर्स्ट पॉइंट का ही एक सब क्लॉज है कि गन्ने को भी सी टू प्लस फिफ्टी के उसमें लाया जाए। ये सिर्फ डाइवर्जन टैक्टिक्स है कि देखो जी हमने ये कर दिया, हमने वो कर दिया, जैसे कि वो अक्सर मीटिंग में करते हैं। पीयूष गोयल जी मोदी जी के गुणगान करने लग जाते हैं पॉलिसी पे, और टेक्निकल पॉइंट जब उनको फर्निश करते हैं तो वो मोदी जी के गुणगान करने लग जाते हैं, देखो जी अस्सी करोड़ लोगों को फ्री राशन बांटा है। ये it is just a diversion tactic.
अभी गन्ने का जो भाव है वो कैसे तय होता है गुरमीत जी, थोड़ा सा अगर कैसे कैलकुलेट?
देखिए, अभी जो गन्ने का भाव है वो स्टेट के उसके स्टेट टू स्टेट वेरी करता है, ठीक है। लेकिन हमारा जो प्रपोजल है वो ये है कि इसको सी टू प्लस फिफ्टी पे लिया जाए, क्योंकि जो गन्ने की आ, फसल है वो एक साल के बाद उसका यील्ड आता है, ठीक है।
ਹੂੰ।
तो इसका मतलब छः में नॉर्मली क्या है, एक साल में दो क्रॉप पैटर्न होते हैं। तो एक आम किसान जो गन्ना नहीं लगाता है वो उसके पास साल में दो बार ऑप्शन आ जाता है फसल बाड़ी से कुछ अपनी दाल फुल्का चलाने का, लेकिन जो गन्ना है उसका आता है एक साल के बाद। और उसी में एक क्लॉज है कि यदि जो गन्ना काश्तकार है उसको चौदह दिनों में उसकी संपूर्ण पेमेंट करनी है, लेकिन वो भुगतान हो नहीं पाता है। इसको काउंटर करने के लिए उसमें एक सब क्लॉज है कि यदि कोई चौदह दिनों में पेमेंट नहीं करता है तो पंद्रह परसेंट के हिसाब से ब्याज दर देना पड़ेगा। तो मैं ऑन रिकॉर्ड कह दूं, चौदह के चुनाव से पहले लखीमपुर खीरी में तब गुजरात के प्रधानमंत्री और आज देश के मुख्य सॉरी गुजरात के मुख्यमंत्री और आज देश के प्रधानमंत्री वहां से ये ऐलान करके गए थे कि यदि भाजपा सरकार आती है तो चौदह दिनों में गन्ने का भुगतान होगा। लेकिन मैं आपको ये भी बता देता हूं कि मात्र लखीमपुर लखीमपुर खीरी में अभी भी पिछले सीजन का बकाया बहुत मिलों का बाकी है।
ਸਰ, ਇੱਕ ਤੁਸੀਂ ਕਿਹਾ ਰਾਜਨੀਤਿਕ ਨਹੀਂ ਹੈਗਾ, ਤੇ
ਜੀਰਾ ਸਾਹਿਬ, ਲਾਸਟ ਸਵਾਲ ਆ, ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ
ਇੱਕ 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 ਸਮਝ ਨਹੀਂ ਆਈ ਮੈਨੂੰ, ਇੱਕ ਜਣਾ ਕਰ ਲਓ।
ਐਸਕੇਐਮ ਰਾਜਨੀਤਿਕ ਐਸਕੇਐਮ ਰਾਜਨੀਤਿਕ ਤੇ ਗੈਰ ਰਾਜਨੀਤਿਕ ਦੋ ਵੰਡੇ ਕਿਉਂ ਪਏ ਨੇ? ਲੱਗਦਾ ਨਹੀਂ ਕਿ ਜੇ ਕੱਲ੍ਹ ਵਾਲੀ ਲੜਾਈ ਵੀ ਇਕੱਠਿਆਂ ਨੇ ਲੜੀ ਹੁੰਦੀ ਤੇ ਫਿਰ ਇਹ ਨੁਕਸਾਨ ਹੁੰਦਾ ਹੀ ਨਾ, ਕਿਉਂਕਿ ਆਫਟਰ ਆਲ ਹੈਗੇ ਤਾਂ ਸਾਰੇ ਕਿਸਾਨ ਹੀ ਹੋ ਨਾ ਤੁਸੀਂ, ਰਾਜਨੀਤੀ ਦਾ ਵੀ ਹੈ ਹੀ ਨਹੀਂ ਕਿਸੇ ਦਾ ਵੀ।
ਦੇਖੋ, ਅਸੀਂ ਸਾਰੇ ਜਿਹੜੇ ਇੱਥੇ ਬੈਠੇ ਆ, ਅਸੀਂ ਵੀ ਐਸਕੇਐਮ ਦਾ ਹਿੱਸਾ ਵਾਂ, ਜਿਹੜਾ ਆਪਣਾ ਐਸਕੇਐਮ ਸੀਗਾ। ਅਸੀਂ ਇੱਥੇ ਬਹੁਤ ਵਾਰੀ ਸਾਫ਼ ਕਰ ਚੁੱਕੇ ਆ। ਅਸੀਂ ਇਹ ਮੋਰਚਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੀਆਂ ਜਥੇਬੰਦੀਆਂ ਨੂੰ ਮਿਲੇ ਆ, ਚਾਹੇ ਉਹ ਬੱਤੀ ਜਥੇਬੰਦੀਆਂ ਹੋਣ ਪੰਜਾਬ 'ਚ ਕੰਮ ਕਰਦੀਆਂ, ਚਾਹੇ ਉਹ ਡੱਲੇਵਾਲ ਸਾਹਿਬ ਹੋਵੇ, ਚਾਹੇ ਆਪਣੇ ਉਗਰਾਹਾਂ ਸਾਹਿਬ ਹੋਣ, ਸਾਰਿਆਂ ਨੂੰ ਮਿਲੇ ਆ। ਤੇ ਅਸੀਂ ਅੱਜ ਵੀ ਕਹਿੰਦੇ ਆ ਵੀ ਇਹ ਲੜਾਈ, ਅਸੀਂ ਤਾਂ ਕਦੇ ਕਿਹਾ ਹੀ ਨਹੀਂ ਵੀ ਅਸੀਂ ਇਹ ਲੜਾਈ ਇਕੱਲੀ ਸਾਡੀ ਆ, ਇਹ ਲੜਾਈ ਹੈਗੀ ਆ ਐਮਐਸਪੀ ਦੀ ਆ, ਸਾਰਿਆਂ ਦੀ ਸਾਂਝੀ ਆ।
ਸਾਂਝੀ
ਅਸੀਂ ਅੱਜ ਵੀ ਕਹਿੰਦੇ ਆ ਵੀ ਸਾਰਿਆਂ ਨੂੰ ਮਿਲ ਕੇ ਲੜਨੀ ਚਾਹੀਦੀ ਹੈ। ਜੀ ਆਇਆਂ ਨੂੰ, welcome.
ਜੀਰਾ ਸਾਹਿਬ, ਮੁੱਖ ਮੰਤਰੀ ਭਗਵੰਤ
ਤੁਹਾਨੂੰ ਲੱਗਦਾ ਜਿਵੇਂ ਕੱਲ ਇੱਕੀ ਤਰੀਕ ਜਿੰਨਾ ਇਕੱਠ ਕੀਤਾ ਹੋਇਆ ਸੀਗਾ,
ਇੱਕ ਇੱਕ ਹਾਂਜੀ,
ਜੀ ਜੀਰਾ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਵਿੱਚ ਜਿਹੜਾ ਵਿਚੋਲਗੀ ਦਾ ਸ਼ਬਦ ਵਰਤਿਆ ਜਾ ਰਿਹਾ, ਵਿਚੋਲਗੀ ਕਰ ਰਿਹਾ, ਤੇ ਉੱਥੇ ਹੀ ਪੰਜਾਬ 'ਚ ਵੜ ਕੇ ਪੰਜਾਬ ਦੇ ਨੌਜਵਾਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਤੇ ਮੀਟਿੰਗ ਵਿੱਚ ਬੈਠ ਬੈਠਣ ਦਾ ਤਾਂ ਭਰੋਸੇਯੋਗਤਾ ਕਿੱਥੇ ਕੁ ਰਹਿ ਗਈ? ਕੀ ਸਟੈਂਡ ਆ ਪੰਜਾਬ ਸਰਕਾਰ ਦਾ?
ਦੇਖੋ, ਅਸੀਂ ਇਹ ਤੇ ਬਹੁਤ ਗੰਭੀਰਤਾ ਨਾਲ ਸੋਚ ਰਹੇ ਹਾਂ ਵੀ ਜਿਹੜਾ ਇਸ ਤਰ੍ਹਾਂ ਨਾਲ ਪੇਸ਼ਕਾਰੀ ਕੀਤੀ ਜਾ ਰਹੀ ਆ, ਜਿਵੇਂ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਵਾਸਤੇ ਕਰ ਰਹੀ ਹੋਵੇ, ਤੇ ਜਦੋਂ ਕਿ ਮੰਗਟ ਸਾਹਿਬ ਨੇ ਤੁਹਾਨੂੰ ਦੱਸਿਆ ਵਾ ਵੀ ਕੱਲ ਇੱਥੇ ਟਰਾਲੀਆਂ ਰੋਕੀਆਂ ਗਈਆਂ ਸਾਡੀਆਂ, ਸਾਡੇ ਮੁੰਡੇ ਰੋਕੇ ਗਏ, ਲੰਗਰ ਰੋਕੇ ਗਏ।
ਲੰਗਰ।
ਸੋ ਇਹ ਕਿਤੇ ਨਾ ਕਿਤੇ ਇਹ ਦੋਗਲਾਪਣ, ਮੀਡੀਆ 'ਚ ਕੁਝ ਹੋਰ ਬੋਲਿਆ ਜਾਂਦਾ ਵਾ, ਥੱਲੇ ਇੱਥੇ ਪੁਲਿਸ ਕਿੱਡੀ ਵੱਡੀ ਤਾਦਾਦ 'ਚ ਪੁਲਿਸ ਲਾਈ ਹੈ ਜੀ, ਕਾਹਦੇ ਵਾਸਤੇ ਲਾਈ ਆ? ਇਹ ਬੈਰੀਕੇਡ ਕੀਤੇ ਆ, ਤੁਸੀਂ ਉਹ ਪਿੱਛੋਂ ਤੱਕ ਜਾ ਕੇ ਦੇਖ ਕੇ ਆਓ, ਰਾਜਪੁਰ ਤੱਕ ਬੈਰੀਕੇਡ ਕੀਤੇ ਆ, ਵੱਡੇ ਵੱਡੇ ਕੰਟੇਨਰ ਟਰੱਕ ਲਾਏ ਹੋਏ ਆ।
ਰਾਜਪੁਰੇ ਤੱਕ।
ਉਹ ਸਾਡੇ ਬੰਦੇ ਨੂੰ ਰੋਕਣ ਵਾਸਤੇ ਆ, ਨਾ ਕਿ ਸਾਡੇ ਧਰਨੇ ਨੂੰ ਸਪੋਰਟ ਕਰਨ ਵਾਸਤੇ ਆ। ਸੋ ਇੱਕ ਤਰ੍ਹਾਂ ਦਾ ਇਹ ਵਿਖਾਵਾ ਕੀਤਾ ਜਾ ਰਿਹਾ ਵੀ ਅਸੀਂ ਕਿਸਾਨਾਂ ਦੇ ਬਹੁਤ ਵੱਡੇ ਹਮਾਇਤੀ ਆ। ਸੋ
ਸ਼ਾਇਦ ਈਡੀ ਦਾ ਅਸਰ ਹੋ ਸਕਦਾ।
ਹਾਂ,
ਤੁਹਾਡੇ ਸਵਾਲ ਦਾ ਜਵਾਬ ਹੈ ਬਸ, ਅੱਗੇ ਹੋਰ ਸਵਾਲ
ਹੁਣ ਆਪਾਂ ਇੱਕੀ ਤਰੀਕ ਦੀ ਗੱਲ ਕਰ ਰਹੇ, ਕੱਲ ਤੁਹਾਡਾ ਦਿੱਤਾ ਗਿਆ ਸੀ ਗਿਆਰਾਂ ਵਜੇ ਦਾ ਟਾਈਮ, ਫਿਰ ਵੀ ਕੱਲ ਕੁਝ ਨਹੀਂ ਹੋਇਆ।
ਜਿਹੜੇ
ਇੰਨਾ ਯੂਥ ਵੀ ਪਹੁੰਚਿਆ ਹੋਇਆ ਸੀਗਾ। ਯੂਥ ਕੱਲ ਕਹਿ ਕੇ ਗਿਆ ਵੀ ਜੇ ਅੱਜ ਕੁਝ ਕਰਨਾ ਕਰ ਲਓ, ਨਹੀਂ ਅਸੀਂ ਨਹੀਂ ਰਲਾਂਗੇ। ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ ਵੀ ਕੁਝ ਘਟੇ ਨੇ ਕਿਸਾਨ ਜਾਂ ਯੂਥ ਉਵੇਂ ਹੀ ਹੈ?
ਪਹਿਲੀ ਪਹਿਲੀ ਗੱਲ ਤਾਂ ਜਦੋਂ ਤੁਸੀਂ ਇਸ ਗੱਲ ਨੂੰ ਨਖੇੜ ਕੇ ਕਿਉਂ ਦੇਖਦੇ ਆ, ਯੂਥ ਕੋਈ ਅਸਮਾਨ ਤੋਂ ਉੱਤਰ ਕੇ ਥੋੜ੍ਹਾ ਆਉਂਦਾ, ਸਾਡੇ ਮੁੰਡੇ ਆ। ਹਾਂ, ਜੇ ਸਾਡੇ ਮੁੰਡੇ ਥੋੜਾ ਜਿਹਾ ਕੋਈ ਗੁੱਸਾ ਵੀ ਕਰ ਜੂ, ਅਸੀਂ ਕੱਲ ਨੂੰ ਫੇਰ ਲੈ ਆਉਣੇ ਆ। ਕਿਸਾਨਾਂ ਦੇ ਮੁੰਡੇ ਆ ਨਾ, ਮਜ਼ਦੂਰਾਂ ਦੇ ਮੁੰਡੇ ਕਿੱਧਰ ਜਾਣਗੇ? ਐਮਐਸਪੀ ਉਹਨਾਂ ਨੂੰ ਨਹੀਂ ਚਾਹੀਦੀ? ਉਹਨਾਂ ਨੂੰ ਵੀ ਚਾਹੀਦੀ ਆ। ਜਿਹੜੀ ਤੁਸੀਂ ਰਹੀ ਗੱਲ ਵੀ ਤੁਸੀਂ ਤੋੜਿਆ ਕਿਉਂ ਨਹੀਂ, ਵੀ ਕੱਲ ਇੰਨਾ ਇਕੱਠ ਸੀ ਤੋੜਿਆ ਕਿਉਂ ਨਹੀਂ, ਤੁਸੀਂ ਵੀ ਜਾਣਦੇ ਆ ਜੇ ਲੀਡਰਸ਼ਿਪ ਚਾਹੁੰਦੀ ਉਹ ਟੁੱਟ ਸਕਦਾ ਸੀ, ਪਰ ਅਸੀਂ ਨਹੀਂ ਚਾਹੁੰਦੇ ਸਾਡਾ ਕਿਸੇ ਵੀ ਨੌਜਵਾਨ ਦਾ ਨੁਕਸਾਨ ਹੋਵੇ।
ਪਰ ਨੁਕਸਾਨ ਤਾਂ ਫੇਰ ਵੀ ਹੋ ਰਿਹਾ ਜੀ, ਨੁਕਸਾਨ
ਅਸੀਂ
ਨੁਕਸਾਨ ਤਾਂ ਫੇਰ ਵੀ ਹੋਣਾ
ਤਾਂ ਫੇਰ ਵੀ ਹੋ ਰਿਹਾ,
ਵਨ ਬਾਏ
ਅੱਜ ਵੀ ਤੇ ਕੱਲ
ਲੱਖਾਂ ਰੁਪਏ ਦਾ ਨੁਕਸਾਨ ਇਸ
ਵਨ ਕਰਕੇ
ਨੁਕਸਾਨ
ਟਰੈਕਟਰ ਨੇੜੇ ਆ।
ਨੁਕਸਾਨ ਤਾਂ ਸਰ ਹੋ ਹੀ ਰਿਹਾ।
ਨੁਕਸਾਨ ਹੋ ਰਿਹਾ ਵਾ, ਸਰਕਾਰ ਅੰਦਰ ਆ ਕੇ ਕਰ ਰਹੀ ਆ, ਸਾਡੇ ਉੱਤੇ ਹਮਲਾ ਕਰਕੇ ਕਰ ਰਹੀ ਆ। ਅਸੀਂ ਆਪਦੇ ਬਚਾਅ ਦੇ ਵਿੱਚ ਸਾਡਾ ਨੁਕਸਾਨ ਹੋ ਰਿਹਾ ਵਾ, ਨਾ ਕਿ ਅਸੀਂ ਹਮਲਾਵਰ ਹੋ ਕੇ ਆਪਦਾ ਨੁਕਸਾਨ ਕਰਾ ਰਹੇ ਹਾਂ।
ਜਿਵੇਂ ਜਿਵੇਂ ਬੀਜੇਪੀ ਦੇ ਖਿਲਾਫ ਜਿਹੜੇ ਆ ਧਰਨੇ ਲਗਾਏ ਜਾ ਰਹੇ ਆ, ਕੀ ਹੁਣ ਪੰਜਾਬ ਸਰਕਾਰ ਦੇ ਮੰਤਰੀ ਦੇ ਖਿਲਾਫ ਨਹੀਂ ਧਰਨੇ ਲੱਗਣੇ ਚਾਹੀਦੇ? ਜਿਵੇਂ ਪੰਜਾਬ 'ਚ ਇੰਨਾ ਜਿਹੜਾ ਅੱਥਰੂ ਗੈਸ ਦੇ ਗੋਲੇ ਜਾਂ ਗੋਲੀਆਂ ਚਲਾਈਆਂ ਜਾ ਰਹੀਆਂ।
ਦੇਖੋ, ਇਹ ਇਹ ਆ ਗਿਆ ਤੁਹਾਡਾ ਸਵਾਲ। ਇਹ ਜਿਹੜਾ ਸਵਾਲ ਹੈ, ਇਹਦਾ ਜਵਾਬ ਦੋਨੋਂ ਫੋਰਮ ਬੈਠਣਗੇ, ਉਸ ਤੋਂ ਬਾਅਦ ਜੋ ਚਰਚਾ ਚ ਨਿਕਲੇਗਾ ਇਹਦਾ ਜਵਾਬ ਉਦੋਂ ਦਿੱਤਾ ਜਾਏਗਾ।
ਸਾਬਕਾ ਸੀਐਮ ਚੰਨੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਸਾਡੇ ਕੋਲ ਉਹਨਾਂ ਦਾ ਬਿਆਨ ਨਹੀਂ ਆਇਆ, ਸ਼ਾਇਦ ਤੁਹਾਡੇ ਕੋਲ ਆਇਆ ਹੋਵੇ।
ਜੀ ਆਇਆਂ ਕਵਾਂਗੇ, ਨਹੀਂ ਜੀ ਆਇਆਂ ਕਵਾਂਗੇ, ਜੀ ਆਇਆਂ ਕਵਾਂਗੇ, ਜੀ ਆਇਆਂ ਕਵਾਂਗੇ।
ਹਾਂ,
ਕੱਲ ਗਿਆਰਾਂ ਵਜੇ ਦੀ ਕਾਲ ਸੀ।
ਧੰਨਵਾਦ ਜੀ, ਧੰਨਵਾਦ।
ਚੰਗਾ ਬਾਈ, ਨਹੀਂ।